ਪ੍ਰਧਾਨ ਜੀ, ਜਿਹੜੀ ਅ, ਭਾਰਤ ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਅ, ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਅ, ਖਦਸ਼ੇ ਜ਼ਾਹਿਰ ਕੀਤੇ ਨੇ, ਕਿਸ ਤਰ੍ਹਾਂ ਦੇ ਖਦਸ਼ੇ ਨੇ ਜਿਹੜੇ ਕਿਸਾਨਾਂ ਨੂੰ ਲੱਗ ਰਹੇ ਨੇ?
ਉਹ ਬਹੁਤ ਖਤਰਨਾਕ ਸਮਝੌਤਾ ਹੈ, ਖੇਤੀ ਸੈਕਟਰ ਨੂੰ ਤਬਾਹ ਕਰਨ ਵਾਲਾ ਸਮਝੌਤਾ ਹੈ। ਜਿਹੜੇ ਖੇਤੀ ਪ੍ਰੋਡਕਟ ਨੇ ਉਹ ਅਮਰੀਕਾ ਦੇ ਮੁਕਾਬਲੇ ਅਮਰੀਕਾ ਦੀ ਮਾਰਕੀਟ ਦੇ ਵਿੱਚ ਆ ਗਏ ਤਾਂ ਉਹਨਾਂ ਦੀਆਂ ਸਬਸਿਡੀਆਂ ਜਿਹੜੇ ਅੱਸੀ ਪਚਾਸੀ ਪਰਸੈਂਟ ਸਬਸਿਡੀਆਂ ਆਪਣੇ ਕਿਸਾਨਾਂ ਨੂੰ ਦਿੰਦੇ ਨੇ ਉਹ, ਅਤੇ ਉਹਦੇ ਮੁਕਾਬਲੇ ਦੇ ਵਿੱਚ ਇਸ ਭਾਰਤ ਦੀ ਐਗਰੀਕਲਚਰ ਨੇ ਖੜ੍ਹਨਾ ਨਹੀਂ। ਇਸ ਕਰਕੇ ਉਹਨਾਂ ਨੂੰ ਮੰਡੀ ਮਿਲ ਗਈ ਅਤੇ ਸਾਡੀ ਕਿਸਾਨੀ ਬਰਬਾਦ ਹੋ ਗਈ, ਜਿਹੜੀ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਆਈ ਹੋਈ ਹੈ। ਉਹਨਾਂ ਨੂੰ ਲਾਗਤ ਖਰਚੇ ਮੁਤਾਬਕ ਨਹੀਂ ਮਿਲਦੇ, ਉਹਨਾਂ ਦੇ ਜਿਣਸਾਂ ਦੇ ਦੁੱਧ ਜਿਹੜੇ ਰੇਟ ਨੇ ਹੋਰ ਹੇਠਾਂ ਜਾਣਗੇ। ਡੇਅਰੀ ਉਤਪਾਦਕ ਜਿਹੜਾ ਨੋਨ ਵੈਜੀਟੇਰੀਅਨ ਦੁੱਧ ਉੱਧਰੋਂ ਆਪਣੇ ਆਉਂਦਾ ਆਪਣੇ, ਉਹ ਸਾਡੇ ਲੋਕਾਂ ਨੂੰ ਵਰਤਣਾ ਪੈਣਾ। ਅਤੇ ਆਪਣੀ ਡੇਅਰੀ ਆ ਜਿਹੜਾ ਪਹਿਲਾਂ ਹੀ ਧੰਦਾ ਬਹੁਤ ਥੱਲੇ ਲੱਗਿਆ ਹੋਇਆ, ਕਿਉਂਕਿ ਨਕਲੀ ਦੁੱਧ ਬਹੁਤ ਬਣਦਾ ਭਾਰਤ ਵਿੱਚ। ਇਸ ਕਰਕੇ ਮੈਨੂੰ ਲੱਗਦਾ ਵੀ ਬਹੁਤ ਖਤਰਨਾਕ ਸਮਝੌਤਾ ਹੋਇਆ ਇਹ, ਅਤੇ ਸ਼ਰਮਨਾਕ ਵੀ ਕਹਿ ਸਕਦੇ ਹਾਂ, ਜਿਹਦੇ 'ਤੇ ਕਿ ਪੀਯੂਸ਼ ਗੋਇਲ ਤਾਂ ਕਹੀ ਜਾਂਦਾ ਵੀ ਨਹੀਂ ਜੀ, ਖੇਤੀ ਪ ਅਤੇ ਡੇਅਰੀ ਧੰਦਾ ਤਾਂ ਮੁਕਤ ਵਪਾਰ ਤੋਂ ਬਾਹਰ ਰੱਖਿਆ ਹੋਇਆ ਸੀ, ਅਸੀਂ ਇੱਕ ਸੌ ਚਾਲੀ ਕਰੋੜ ਲੋਕਾਂ ਨਾਲ ਧੋਖਾ ਕਿਵੇਂ ਕਰ ਸਕਦੇ ਹਾਂ? ਇਹ ਮੈਨੂੰ ਲੱਗਦਾ ਵੀ ਧੋਖਾ ਹੋ ਗਿਆ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਵੀ ਜਿਸ ਤਰ੍ਹਾਂ ਪਹਿਲਾਂ ਐਮਐਸਪੀ ਮਿਲਦੀ ਸੀ, ਦਾਣਾ ਦਾਣਾ ਕਿਸਾਨਾਂ ਦਾ ਚੱਕਿਆ ਜਾਇਆ ਕਰੂ।
ਇਹ ਕੀ ਜਾਣਦਾ ਅਤੇ ਕੀ ਇਹਦੇ ਕੋਲ ਇਖਤਿਆਰ ਆ? ਹਾਰਿਆ ਹੋਇਆ ਇਹ ਐਮ ਪੀ ਹੈ, ਮੰਤਰੀ ਬਣਾਤਾ, ਇਹ ਤਾਂ ਤੋਤਾ ਹੈ, ਜਿਹੜੀ ਭਾਸ਼ਾ ਉਹਨੂੰ ਕਹਿ ਦਿੰਦੇ ਨੇ ਬੋਲਦਾ, ਇਹਦੇ ਇਖਤਿਆਰ ਕੀ ਹੈ?
ਤਾਂ ਅ, ਜਿਹੜਾ ਦੂਸਰੇ ਪਾਸੇ ਅ, ਇੱਕ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ ਗੈਰ ਰਾਜਨੀਤਿਕ, ਉਹਨਾਂ ਨੇ ਕਿਹਾ ਹੈਗਾ ਕਿ ਬਿਨਾਂ ਸ਼ਰਤ ਤੋਂ ਜਿਹੜਾ ਅ, ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਬਣਨ ਲਈ ਤਿਆਰ ਨੇਗੇ, ਅ, ਭਵਿੱਖ ਦੇ ਵਿੱਚ ਇੱਕ ਵੱਡਾ ਅੰਦੋਲਨ ਖੜ੍ਹਾ ਕਰਨ ਦੇ ਲਈ।
ਦੇਖੋ, ਅਸੀਂ ਤੇ ਉਹਨਾਂ ਦੀ ਚਿੱਠੀ ਪੜ੍ਹ ਲਈ, ਕੀ ਆ, ਫਿਰ ਵਿਚਾਰ ਕੇ ਜਥੇਬੰਦੀਆਂ ਨਾਲ ਫੈਸਲਾ ਕਰ ਲਾ।
ਤਾਂ ਅ, ਜਿਹੜਾ ਇੱਕ ਬਿਜਲੀ ਮੀਟਰਾਂ ਨੂੰ ਲੈ ਕੇ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹੀ ਹੈ ਜਿਹੜੀ ਗੱਲ ਅਸੀਂ ਲੋਕਾਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਭਾਈ ਵੀ ਚਿੱਪ ਵਾਲੇ ਮੀਟਰ ਆਉਣਗੇ। ਉਦੋਂ ਕੇਂਦਰੀ ਜਦੋਂ ਸੂਬੇ ਦੀਆਂ ਮੀਟਿੰਗਾਂ ਦੇ ਵਿੱਚ ਬੈਠਦੇ ਸੀ ਪੰਜਾਬ ਸਰਕਾਰ ਨਾਲ, ਜਿਹੜਾ ਬਿਜਲੀ ਸਕੱਤਰ ਹੈ ਉਹ ਕਹਿੰਦਾ ਹੁੰਦਾ ਜੀ ਸਮਾਰਟ ਮੀਟਰ ਲੱਗਣੇ ਆ ਜੀ, ਚਿੱਪ ਵਾਲੇ, ਚਿੱਪ ਨਹੀਂ ਅਸੀਂ ਪਾਉਣੀ, ਅਸੀਂ ਸਿਰਫ ਮੀਟਰ ਲਾਉਣੇ ਨੇ। ਹੁਣ ਸਰਕਾਰੀ ਸਕੂਲਾਂ ਨੂੰ ਹਦਾਇਤ ਆ ਗਈ ਨਾ ਭਾਈ ਪੈਸੇ ਬਕਾਇਆ ਵਿੱਚ ਰੱਖੋ ਇੱਕ ਹਜ਼ਾਰ ਰੁਪਈਆ, ਤੁਹਾਨੂੰ ਐਂ ਤਾਂ ਵਾਰਨਿੰਗ ਆਊਗੀ ਵੀ ਆਪਣਾ ਪਵਾ ਲਓ ਪਵਾ ਲਓ, ਅਤੇ ਰਾਤ ਨੂੰ ਨਹੀਂ ਕੱਟੀ ਜਾਣੀ, ਦੂਜੇ ਅਗਲੇ ਦਿਨ ਕੱਟੀ ਜਾਣੀ ਹੈ। ਉਹੀ ਸਾਰਾ ਕੁਛ ਇਹਨਾਂ ਨੇ ਲਾਗੂ ਕਰਨਾ। ਬਿਜਲੀ ਬਿੱਲ ਟਵੰਟੀ ਟਵੰਟੀ ਫਾਈਵ ਵੀ ਇਹੀ ਗੱਲ ਕਹਿੰਦਾ ਕਿ ਪ੍ਰਾਈਵੇਟ ਕੰਪਨੀਆਂ ਨੂੰ ਦਿਓ, ਉਹਨਾਂ ਨੂੰ ਮੁਨਾਫੇ ਵਧਣ, ਅਤੇ ਉਹਨਾਂ ਨੇ ਆਹ ਸਮਾਰਟ ਮੀਟਰ ਲਾ ਕੇ, ਚਿੱਪ ਵਾਲੇ ਮੀਟਰ ਲਾ ਕੇ ਜਿਹੜੀ ਮਰਜ਼ੀ ਕੰਪਨੀ ਦਾ ਚਿੱਪ ਪਵਾ ਲਓ। ਉਹ ਕੰਪਨੀਆਂ ਦਾ ਜਿਵੇਂ ਹੁਣ ਰਿਲਾਇੰਸ ਦਾ ਪਵਾਉਂਦੇ ਹਾਂ ਆਪਾਂ, ਆਈਡੀਆ ਦਾ ਪਵਾ ਲੈਂਦੇ ਹਾਂ, ਬੀ ਐਸ ਐਨ ਐਲ ਦਾ ਪਵਾ ਲੈਂਦੇ ਹਾਂ, ਉਹ ਸਾਰੇ ਉਸ ਤਰ੍ਹਾਂ ਉਹਨਾਂ ਦੇ ਇਹ ਮੀਟਰਾਂ ਦੇ ਵਿੱਚ ਬਿਜਲੀ ਵੀ ਕੰਪਨੀਆਂ ਤੋਂ ਮਿਲਿਆ ਕਰੂਗੀ, ਰੇਟ ਉਹਨਾਂ ਦੇ ਆਪਦੇ ਹੋਣਗੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਕਿਸਾਨਾਂ ਤੋਂ ਖੋਹਣੀਆਂ ਨੇ, ਇਹ ਮਜ਼ਦੂਰਾਂ ਤੋਂ ਖੋਹਣੀਆਂ ਨੇ ਕਿ ਬਿਜਲੀ ਬਿਨਾਂ ਹੁਣ ਅਸੀਂ ਬੀਜਨ ਜੀਵਨ ਨਾਲ ਸਾਡਾ ਜੀਵਨ ਬਿਜਲੀ ਨਾਲ ਜੁੜ ਗਿਆ।
ਈਵਨ ਸਾਡੇ ਪਾਣੀ ਨੇ ਪੀਣ ਵਾਲੇ ਜਿਹੜੇ, ਉਹ ਵੀ ਬਿਜਲੀ ਨਾਲ ਹੀ ਨਿਕਲਦੇ ਨੇ, ਹੋਰ ਕੋਈ ਸੋਰਸ ਨਹੀਂ ਰਿਹਾ। ਇਸ ਕਰਕੇ ਇਹਦੇ ਨਾਲ ਤਾਂ ਬਹੁਤ ਬਰ- ਬਰਬਾਦੀ ਹੋਣੀ ਹੈ। ਜਿਹੜੀਆਂ ਨੀਤੀਆਂ ਨਾਲ ਨਵੀਆਂ ਤੋਂ ਨਵੀਆਂ ਨੀਤੀਆਂ ਆ ਰਹੀਆਂ ਨੇ, ਰੋਜ਼ ਇੱਕ ਨਵਾਂ ਫੈਸਲਾ ਆ ਜਾਂਦਾ ਅਤੇ ਜਿਹੜਾ ਰੋਜ਼ ਹੀ ਕਿਸਾਨੀ ਨੂੰ, ਕਿਸਾਨਾਂ ਦੇ ਦੀ ਜਾਨਲੇਵਾ ਬਣਦਾ, ਜਾਨਾਂ ਦਾ ਮਤਲਬ ਉਹਨਾਂ ਦੇ ਰੁਜ਼ਗਾਰ ਦਾ, ਬੱਚਿਆਂ ਦੀ ਰੋਟੀ ਦਾ ਰੋਜ਼ ਖਤਰੇ 'ਚ ਪੈਂਦੀ ਹੈ। ਇਸ ਕਰਕੇ ਵੱਡੇ ਸੰਘਰਸ਼ ਦੀ ਤਿਆਰ ਲੋੜ ਲੋੜ ਪੈਣੀ ਹੈ, ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ ਇਹ 'ਤੇ ਲੜਨਾ ਪੈਣਾ।
ਕੀ ਲੱਗਦਾ ਕਿ ਜਥੇਬੰਦੀ ਵੀ ਜਿਹੜੇ ਸਮਾਰਟ ਮੀਟਰ ਇਹਨਾਂ ਦਾ ਵਿਰੋਧ ਕਰੇਗੀ ਜੇਕਰ ਪਿੰਡਾਂ 'ਚ ਲੱਗੇ?
ਪਹਿਲਾਂ ਤੋਂ ਕਰਦੀ ਹੈ ਜੀ ਬਹੁਤ ਜਥੇਬੰਦੀਆਂ ਨੇ ਤਾਂ, ਕਈ ਜਥੇਬੰਦੀਆਂ ਸਮਾਰਟ ਮੀਟਰ ਪੱਟ ਕੇ ਵਾਪਸ ਡੇਗ ਵੀ ਆਈਆਂ, ਪਰ ਅਜੇ ਸੰਯੁਕਤ ਮੋਰਚੇ ਨੇ ਇਹ ਫੈਸਲਾ ਨਹੀਂ ਲਿਆ। ਅਸੀਂ ਤਾਂ ਇਹਦਾ ਬਾਈ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਸਾਰੇ ਮੰਤਰੀਆਂ ਦੇ ਅਤੇ ਬੀਜੇਪੀ ਦੇ ਘਰਾਂ ਦੇ ਅੱਗੇ ਘਿਰਾਓ ਕਰਨ ਦਾ।
ਜਿਹੜੀ ਟ੍ਰੇਡ ਡੀਲ ਆ ਰਹੀ ਹੈਗੀ, ਇਹਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਭਵਿੱਖ 'ਚ ਕਿਸ ਤਰ੍ਹਾਂ ਦੇ ਐਕਸ਼ਨ ਉਲੀਕ ਰਿਹਾ ਹੈ?
ਕਿਹੜੀ?
ਟ੍ਰੇਡ ਡੀਲ ਨੂੰ ਲੈ ਕੇ ਜਿਹੜੀ ਭਾਰਤ ਅਮਰੀਕਾ ਕਰ ਰਿਹਾ ਹੈਗਾ।
ਇਹ ਤਾਂ ਇਹਦਾ ਤਾਂ ਬਹੁਤ ਖਤਰਨਾਕ, ਮਤਲਬ ਅਸੀਂ ਕਹਿ ਰਹੇ ਹਾਂ ਵੀ ਇਹ ਬਹੁਤ ਖਤਰਨਾਕ ਸਮਝੌਤਾ ਹੈ। ਉਹ ਤਾਂ ਮੈਨੂੰ ਲੱਗਦਾ ਕੱਲ੍ਹ ਦੀਆਂ ਸਾਡੇ ਪਿੰਡਾਂ ਦੇ ਵਿੱਚ ਅਰਥੀਆਂ ਫੂਕ ਰਹੇ ਨੇ। ਇਹ ਮੇਰੇ ਖਿਆਲ 'ਚ ਗਿਆਰਾਂ ਤਰੀਕ ਤੱਕ ਤਾਂ ਪਿੰਡਾਂ 'ਚ ਅਰਥੀਆਂ ਫੂਕਣ ਦਾ ਫੈਸਲਾ ਕੀਤਾ ਹੋਇਆ ਆਲ ਇੰਡੀਆ ਸੰਯੁਕਤ ਮੋਰਚੇ ਨੇ। ਉਦੋਂ ਪਿੱਛੋਂ ਬਾਰਾਂ ਤਰੀਕ ਦੀ ਟ੍ਰੇਡ ਯੂਨੀਅਨ ਦੀ ਹੜਤਾਲ ਹੈ, ਉਹ ਹੜਤਾਲ ਦੇ ਵਿੱਚ ਸਾਡੀ ਸ਼ਮੂਲੀਅਤ ਕਰਨ ਦਾ ਐਸ ਕੇ ਐਮ ਨੇ ਬਣਾਇਆ ਹੋਇਆ। ਉਹਨਾਂ ਦੀ ਅੱਜ ਅੱਠ ਤਰੀਕ ਅੱਜ ਮੀਟਿੰਗ ਹੈ, ਉਹ ਉਹਦੇ 'ਚ ਲਿਖਣਗੇ ਵੀ ਆਪਾਂ ਕਿੱਥੋਂ ਤੁਰਨਾ, ਕਿਵੇਂ ਜਾਣਾ, ਅਤੇ ਬਾਈ ਤਰੀਕ ਦਾ ਪ੍ਰੋਗਰਾਮ ਵੀ ਉਹ ਉਹ 'ਚ ਤੈਅ ਕਰਨਾ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਸਾਰੀਆਂ ਜਥੇਬੰਦੀਆਂ ਨੇ। ਅਤੇ ਉਹ ਬਾਰਾਂ ਤਰੀਕ ਵਾਲੇ ਦਿਨ ਅਸੀਂ ਉਹਨਾਂ ਦੀਆਂ ਮਜ਼ਦੂਰਾਂ ਦੀ ਜਿੱਥੇ ਗੇਟ ਰੈਲੀਆਂ ਹੋਣਗੀਆਂ ਜਾਂ ਉਹਨਾਂ ਦੀ ਕੋਈ ਰੈਲੀ ਹੁੰਦੀ ਹੈ, ਉੱਥੇ ਜਾ ਕੇ ਟਰੰਪ ਦਾ ਅਤੇ ਮੋਦੀ ਦਾ ਪੁਤਲਾ ਫੂਕਣ ਦਾ ਫੈਸਲਾ ਕੀਤਾ ਹੈ ਸਾਰੇ ਭਾਰਤ 'ਚ।